ਅੱਜ ਤੁਹਾਨੂੰ ਇੱਕ ਪੋਸਟਰ ਆਪਾਂ ਦਿਖਾ ਰਹੇ ਹਾਂ, ਮਾਂ ਇਹ ਗੀਤ। ਸਭ ਤੋਂ ਪਹਿਲਾਂ ਤੇ ਇਹ ਗੀਤ ਜਾ ਕੇ Vikramvirk ਦੇ YouTube channel ਤੇ ਜਾ ਕੇ ਪਹਿਲਾਂ ਤਾਂ ਵਾਚ ਕਰੋ। ਸਭ ਤੋਂ ਪਹਿਲਾਂ ਤਾਂ ਇਹੀ ਬੇਨਤੀ ਕਰਾਂਗੇ, ਵਾਚ ਕਰੋ ਵੀ ਵੀਰ ਨੇ ਬਹੁਤ ਸੋਹਣਾ ਗੀਤ ਕੱਢਿਆ ਹੈ। ਪਰ ਇਸ ਗੀਤ ਪਿੱਛੇ ਬੜੀ ਲੰਬੀ ਸਟੋਰੀ ਹੈ, ਬੜੀ ਵੱਡਾ ਸਟਰਗਲ ਹੈ ਕਿ ਕਿਸ ਇਸ ਵੀਰ ਨੇ ਕਿਸ ਤਰ੍ਹਾਂ ਮਾਂ ਦਾ ਗੀਤ ਆਪਣੀ ਮਾਂ ਤੇ ਲਿਖਿਆ।
ਮੇਰੇ ਗਾਣੇ ਲਈ ਜੋ ਰੱਖੀਆਂ ਸੀ ਵਾਲੀਆਂ ਛੁਡਾਊਂਗਾ, ਤੇਰੇ ਲਈ ਮੈਂ ਸੋਹਣਾ ਜਿਹਾ ਘਰ ਵੀ ਬਣਾਊਂਗਾ। ਉਸ ਘਰ ਦੀ ਤੂੰ ਰਾਣੀ ਬਣੇ, ਘਰ ਦੀ ਤੂੰ ਰਾਣੀ ਬਣੇ, ਇਹੀ ਬਸ ਚਾਹੂੰਗਾ। ਗੱਡੀ 'ਚ ਬਿਠਾ ਕੇ ਅੰਬਰ ਸਰ ਲੈ ਕੇ ਜਾਊਂਗਾ, ਗੁਰੂ ਘਰ ਮੱਥਾ ਮਾਏ ਤੇਰਾ ਟਿਕਵਾਊਂਗਾ। ਰੀਝਾਂ ਤੇਰੀਆਂ ਮੈਂ ਮਾਏ ਸਾਰੀਆਂ ਪੁਗਾਊਂਗਾ, ਰੀਝਾਂ ਤੇਰੀਆਂ ਮੈਂ ਮਾਏ ਸਾਰੀਆਂ ਪੁਗਾਊਂਗਾ।
ਚੌਦਾਂ ਪੰਦਰਾਂ ਸਾਲ ਆਟੋ ਚਲਾਉਂਦੇ ਵੀ ਹੋ ਗਏ ਆ ਮੈਨੂੰ।
ਹਾਂਜੀ।
ਬਸ ਐਵੇਂ ਹੀ ਜੀ, ਘਰ ਦਾ ਸਾਰਾ ਬਰਡਨ ਮੇਰੇ 'ਤੇ ਹੀ ਹੈ, ਸਾਰੀ ਮਤਲਬ ਘਰ ਦੀਆਂ ਟੈਨਸ਼ਨਾਂ ਸਾਰੀਆਂ।
ਹਾਂਜੀ।
ਡੈਡੀ ਵੀ ਮੇਰੇ ਮੰਜੇ 'ਤੇ ਆ, ਬਿਮਾਰ ਆ।
ਹਾਂਜੀ।
ਉਹ ਮੈਂਟਲੀ ਥੋੜ੍ਹਾ ਪਰੇਸ਼ਾਨ ਹੋ ਗਿਆ, ਤੋਂ ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ।
ਹਾਂਜੀ।
ਮੰਮੀ ਵੀ ਮਤਲਬ ਬਜ਼ੁਰਗ ਆ ਮੇਰੇ, ਉਹ ਵੀ ਘਰ ਮੰ ਬਿਮਾਰ ਹੀ ਰਹਿੰਦੇ ਆ ਜ਼ਿਆਦਾਤਰ।
ਅੱਛਾ।
ਹਾਂਜੀ, ਅਤੇ ਸਾਰਾ ਮੇਰੇ 'ਤੇ ਹੀ ਹੈ ਸਭ ਕੁਛ, ਮਤਲਬ ਘਰ ਦਾ ਸਾਰਾ ਆਟੋ ਚਲਾਉਂਦਾ ਵਾਂ ਅਤੇ ਘਰ ਦਾ ਗੁਜ਼ਾਰਾ ਹੁੰਦਾ ਜੀ। ਘਰ ਵੀ ਰੈਂਟ 'ਤੇ ਆਪਣਾ ਜੀ।
ਵੀਰ ਇਹ
ਹੋ ਚੱਲਦੀ ਨਿਊਜ਼ ਚੈਨਲਾਂ ਤੇ ਗੱਲਬਾਤ ਹਰ ਦਿਨ ਹਰ ਰਾਤ ਦੇਖੀ ਗੌਰ ਕਰਕੇ। ਹੋ ਗੱਭਰੂ ਮਿਹਨਤ ਨਾਲ ਆਇਆ ਫੇਮ 'ਚ, ਦੱਸਾਂ ਵੱਡੇ ਨੇਮ 'ਚ ਨਾ ਕੀ ਸ਼ੋਰ ਕਰਕੇ। ਹੋ ਬੜਿਆਂ ਨੇ ਦਿੱਤੇ ਹੋਇਆ ਧੋਖੇ, ਬੱਲਿਆਂ ਨਾ ਕਦੇ ਹੋਇਆ ਸੈੜ। ਯਾਰਾਂ ਦਾ ਯਾਰ ਮੂਸੇ ਵਾਲਾ ਜੱਟ ਨੀ ਵੈਰੀਆਂ ਦਾ ਡੈਡ।
ਹੁਣ ਦੇਖੋ, ਮੂਸੇ ਵਾਲੇ ਦਾ ਵੀ ਗਾਣਾ ਆਇਆ ਸੀ ਪਹਿਲਾਂ, ਜਿਹੜੀ ਕੰਪਨੀ ਤੋਂ ਆਇਆ ਸੀ ਮਿਊਜ਼ਿਕ ਹੰਬਲ, ਉਹਨਾਂ ਉਹਦੇ ਤੋਂ ਉਹਨਾਂ ਦਾ ਇੱਕ ਵੀ ਸਬਸਕ੍ਰਾਈਬਰ ਨਹੀਂ ਸੀ ਹੈਗਾ ਚੈਨਲ ਦਾ, ਜਿਸ ਚੈਨਲ 'ਤੇ ਗਾਣਾ ਪਿਆ ਸੀ।
ਹਾਂਜੀ। ਹਾਂਜੀ। ਅੱਛਾ।
ਉਹ ਸਭ ਮੂਸੇ ਵਾਲੇ ਦਾ ਗਾਣਾ ਚੱਲਿਆ, ਉੱਥੋਂ ਹੀ ਉਹ ਰਾਤੋਂ ਰਾਤ ਚੈਨਲ ਏਡਾ ਵਾਇਰਲ ਹੋ ਗਿਆ।
ਅੱਛਾ। ਅੱਛਾ।
ਇਹ ਗੱਲ ਮਾਇਨੇ ਨਹੀਂ ਕਰਦੀ, ਗਾਣਾ ਜਿੱਥੇ ਮਰਜ਼ੀ ਪੈ ਜਾਏ, ਗਾਣਾ ਵਧੀਆ ਹੋਣਾ ਚਾਹੀਦਾ ਬਸ। ਗਾਣਾ ਹਰ ਜਗ੍ਹਾ ਹਾਂ ਗੁਣ ਦੁਨੀਆ ਬਸ ਆਪੇ ਹੀ ਪਿਆਰ ਕਰਦੀ ਗਾਣਿਆਂ ਨੂੰ।
ਦੁਨੀਆ ਪਛਾਣ।
ਮੂਸੇ ਵਾਲੇ ਨੂੰ ਮਿਲੇ ਹੋ ਕਿਤੇ ਜਾਂ ਉਹਨਾਂ ਨਾਲ ਕਦੀ? ਕਿਉਂਕਿ ਉਹ ਬਹੁਤ ਹੀ ਗਰਾਊਂਡ ਲੈਵਲ ਦੇ ਪਰਸਨ ਸੀ, ਸਾਨੂੰ ਸੁਣਨ 'ਚ ਵੀ ਆਇਆ, ਆਪਾਂ ਦੇਖਿਆ ਵੀ, ਵੀਡੀਓਜ਼ 'ਚ ਵੀ ਦੇਖਿਆ।
ਹਾਂਜੀ ਹਾਂਜੀ।
ਤੁਹਾਡੇ ਨਾਲ ਵੀ ਕਦੀ ਮੇਲ ਮਿਲਾਪ ਹੋਇਆ ਉਹਨਾਂ ਦਾ?
ਹਾਂਜੀ, ਮੈਂ ਮਿਲਿਆ ਜੀ ਉਹਨਾਂ ਨਾਲ, ਉਹਨਾਂ ਨਾਲ ਬੈਠਾ ਵੀ ਹਾਂ, ਚਾਹ ਵੀ ਪੀਤੀ ਉਹਨਾਂ ਨਾਲ। ਉਹਨਾਂ ਦੇ ਫਾਦਰ ਸਾਹਿਬ ਨੇ ਆਪ ਚਾਹ ਬਣਾ ਕੇ ਪਿਆਈ ਸੀ।
ਅੱਛਾ ਅੱਛਾ ਜੀ।
ਹਾਂਜੀ, ਉਹਨਾਂ ਨਾਲ ਤੇ ਗਾਣਾ ਵੀ ਸੁਣਿਆ ਸੀ ਉਹਨਾਂ। ਉਹ ਮੈਨੂੰ ਅਗ ਉਹ ਬਸ ਉਹ ਤੇ ਜੀ ਸਾਦੇ ਜਿਵੇਂ ਆਮ ਲੋਕੀ ਪਿੰਡਾਂ 'ਚ ਰਹਿੰਦੇ ਆ ਨਾ ਜੀ, ਐਵੇਂ ਦੇ।
ਕਿੱਦਾਂ ਦਾ ਬਿਹੇਵੀਅਰ ਸੀ ਫਸਟ ਟਾਈਮ ਮਿਲੇ ਜਦੋਂ?
ਕੋਈ ਉਹ ਗੱਲ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹੈਗਾ ਵਾਂ, ਐਵੇਂ ਦੀ ਕੋਈ ਗੱਲ ਨਹੀਂ ਸੀ।
ਫਿਰ ਤੁਹਾਨੂੰ ਤੁਹਾਡਾ ਸਾਥ ਦਿੱਤਾ ਉਹਨਾਂ ਨੇ ਫਿਰ?
ਸਾਥ ਦੇਣਾ ਦੀ ਸੀ, ਦੇਣਾ ਸੀ ਉਹਨਾਂ ਮੇਰਾ, ਵਿਚਾਰੇ ਪਹਿਲਾਂ ਹੀ ਰੱਬ ਕੋਲ ਚਲੇ ਗਏ।
ਹਾਂ
ਸਾਥ ਦੇਣਾ ਸੀ ਉਹਨਾਂ ਲਾਈਵ।
ਹਾਂ। ਕੀ ਕੀ ਕਿਹਾ ਸੀ ਉਹਨਾਂ ਨੇ, ਕੀ ਕਿਹਾ ਸੀ?
ਉਹ ਮੈਨੂੰ ਇੰਸਟਾਗ੍ਰਾਮ 'ਤੇ ਲਾਈਵ ਲੈ ਕੇ ਆਉਣਾ ਸੀ ਉਹਨਾਂ, ਮੇਰਾ ਗਾਣਾ ਜਦੋਂ ਪੈਣਾ ਸੀ ਨਾ, ਉਹ ਤੋਂ ਬਾਅਦ ਉਹਨਾਂ ਮਤਲਬ ਮੂਸੇ ਵਾਲਾ ਜੱਟ ਮੇਰਾ ਗਾਣਾ ਆਉਣਾ ਸੀ ਅਤੇ ਉਹਨਾਂ ਗਾਣੇ ਦੀ ਉਹ ਕਰਨੀ ਸੀ, ਸਪੋਰਟ ਕਰਨੀ ਫਿਰ।
ਹਾਂ ਹਾਂਜੀ। ਮੂਸੇ ਵਾਲਾ ਜੱਟ ਗਾਣਾ ਤੁਸੀਂ ਆਣਾ ਸੀ ਤੇ ਫਿਰ ਉਸ ਤੋਂ ਬਾਅਦ ਗਾਇਆ ਕਿ ਮੂਸੇ ਵਾਲਾ ਜੱਟ ਤੇ ਚਲੋ ਦੁਨੀਆ ਤੋਂ ਚਲਾ ਗਿਆ, ਪਰ ਉਸ ਤੋਂ ਬਾਅਦ ਤੁਸੀਂ ਉਹ ਗਾਇਆ ਵੀ ਤੇ ਉਹ ਉਹਦੇ ਚ ਕਿਹੜੀਆਂ ਲਾਈਨਾਂ ਸੀ ਮੂਸੇ ਵਾਲੇ ਜੱਟ ਵਾਸਤੇ ਤੁਹਾਡੀਆਂ?
ਹਾਂਜੀ। ਹਾਂ, ਮੈਂ ਇੱਕ ਸੁਣਾ ਦਿੰਦਾ ਜੀ ਥੋੜ੍ਹਾ ਜਿਹਾ। ਹੂੰ। ਮੈਨੂੰ ਦੇਖ ਕੇ ਮਾਤਾ ਰਹਿੰਦੀ ਸੀ ਵੀ ਇਹ ਪਰੇਸ਼ਾਨ ਰਹਿੰਦਾ ਬੜਾ। ਫਿਰ ਮੰਮੀ ਨੇ ਮੇਰੀ ਵਾਲੀਆਂ ਰੱਖੀਆਂ ਆਪਣੀਆਂ ਸੁਨਿਆਰੇ ਕੋਲ ਅਤੇ ਉਹ ਫਿਰ ਪੈਸੇ ਮੈਨੂੰ ਦਿੱਤੇ ਮੇਰੀ ਮਾਂ ਨੇ।
ਬਿਲਕੁਲ।
ਫਿਰ ਫਿਰ ਮੈਂ ਸੋਚਿਆ ਵੀ ਮੈਂ ਗਾਣਾ ਆਪਣੀ ਮਾਂ 'ਤੇ ਹੀ ਲਿਖਾਂਗਾ, ਇਸ ਇਹਨਾਂ ਪੈਸਿਆਂ ਨਾਲ ਮੈਂ ਆਪਣੀ ਮਾਂ ਲਈ ਗਾਣਾ ਬਣਾਵਾਂਗਾ। ਬਸ ਜੀ, ਆਪਣੇ ਕੋਲ ਪੈਸੇ ਪੂਸੇ ਤਾਂ ਹੈ ਨਹੀਂ ਜੀ।
ਹਾਂਜੀ
ਆਪਾਂ ਸੋਚਿਆ ਵੀ ਜੋ ਰਿਐਲਿਟੀ ਹੈ ਲੋਕਾਂ ਨੂੰ ਦੱਸਾਂਗੇ ਆਪਣੀ, ਹੈ ਨਾ, ਰਿਐਲਿਟੀ ਵਿਖਾਉਣੀ ਚਾਹੀਦੀ, ਤਾਂ ਹੀ ਲੋਕ ਪਿਆਰ ਕਰਦੇ ਆ।
ਹਾਂਜੀ।
ਹਿੰਮਤ ਰੱਖਣੀ ਪੈਂਦੀ ਵੀ ਬੱਚੇ ਵਾਸਤੇ ਮਾਂ ਨੂੰ ਕੁਛ ਵੀ ਕਰਨਾ ਪੈਂਦਾ।
ਇੱਕ ਮਾਂ ਹੀ ਹੁੰਦੀ ਸਭ ਕੁਝ ਗਵਾ ਦਿੰਦੀ ਆਪਣੇ ਬੱਚੇ।
ਵਾਲੀਆਂ ਵਾਲੀਆਂ ਤਾਂ ਫਿਰ ਵੀ ਹੋ ਜਾਂਦੀਆਂ ਨੇ, ਆ ਜਾਣਗੀਆਂ।
ਹਾਂਜੀ ਹਾਂਜੀ।
ਤੇ ਬੱਚਾ ਕਾਮਯਾਬ ਹੋਏਗਾ ਤਾਂ ਵਾਲੀਆਂ ਤਾਂ ਹੋਰ ਬੜੀਆਂ ਬਣ ਜਾਂਦੀਆਂ। ਮੈਂ ਤਾਂ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਨੀ ਆ, ਮੇਰੇ ਬੱਚੇ ਦਾ ਗਾਣਾ ਸ਼ੇਅਰ ਕਰਨ, ਮੇਰੇ ਬੱਚੇ ਦਾ ਗਾਣਾ ਵੇਖਣ, ਸ਼ੇਅਰ ਕਰਨ।
ਕੀ? ਹਾਂ, ਸਾਥ ਦੇਣ।
ਸਾਡੇ ਕੋਲ ਇੰਨਾ ਪੈਸਾ ਨਹੀਂ ਅਸੀਂ ਜਿਹੜਾ ਇਹਦਾ ਵੀ ਕੁਛ ਕਰਵਾ ਲਈਏ, ਵੀ ਤੁਸੀਂ ਸਾਡੇ ਲਈ ਵਾਸਤੇ ਥੋੜ੍ਹਾ ਪੈਸਾ, ਤੁਸੀਂ ਸਭ ਕੁਛ ਹੈ, ਜੇ ਕਰੋਗੇ ਤਾਂ ਸਭ ਕੁਛ ਮੇਰਾ ਬੱਚਾ ਕਾਮਯਾਬ ਹੋਏਗਾ, ਆਪਣੇ ਪੈਰਾਂ 'ਤੇ ਖੜ੍ਹਾ ਹੋਏਗਾ।
ਬਿਲਕੁਲ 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 ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਪੋਸਟਰ ਆਪਾਂ ਦਿਖਾ ਰਹੇ ਹਾਂ, ਮਾਂ, ਇਹ ਗੀਤ। ਸਭ ਤੋਂ ਪਹਿਲਾਂ ਤੇ ਇਹ ਗੀਤ ਜਾ ਕੇ Vikramvirk ਦੇ YouTube channel ਤੇ ਜਾ ਕੇ ਪਹਿਲਾਂ ਤੇ ਵਾਚ ਕਰੋ। ਸਭ ਤੋਂ ਪਹਿਲਾਂ ਤਾਂ ਇਹੀ ਬੇਨਤੀ ਕਰਾਂਗੇ, ਵਾਚ ਕਰੋ ਵੀ ਵੀਰ ਨੇ ਬਹੁਤ ਸੋਹਣਾ ਗੀਤ ਕੱਢਿਆ ਹੈ, ਪਰ ਇਸ ਗੀਤ ਪਿੱਛੇ ਬੜੀ ਲੰਬੀ ਸਟੋਰੀ ਹੈ, ਬੜੀ ਵੱਡਾ ਸਟਰਗਲ ਹੈ ਕਿ ਕਿਸ ਇਸ ਵੀਰ ਨੇ ਕਿਸ ਤਰ੍ਹਾਂ ਮਾਂ ਦਾ ਗੀਤ ਆਪਣੀ ਮਾਂ ਤੇ ਲਿਖਿਆ।
ਕਿੱਦਾਂ ਉਹਦੀ ਮਾਂ ਨੇ ਉਹਦੇ ਵਾਸਤੇ ਆਪਣਾ ਇਹ ਇੱਕ ਆਪਣੀ ਵਾਲੀਆਂ ਵੇਚ ਦਿੰਦੀ ਹੈ ਗੀਤ ਕੱਢਣ ਵਾਸਤੇ, ਔਰ ਕਿਸ ਤਰ੍ਹਾਂ ਵੀਰ ਦੀ ਸਟੋਰੀ ਆ, ਬੜਾ ਵੱਡਾ ਸਟਰਗਲ ਆ। ਵੀਰ ਆਟੋ ਚਲਾਉਂਦਾ, ਜਿਹੜੇ ਆਟੋ ਤੇ ਆ ਪੋਸਟਰ ਲੱਗਾ ਹੈ, ਪਬਲਿਸਿਟੀ ਵਾਸਤੇ ਨਹੀਂ ਲੱਗਾ, ਵੀਰ ਦਾ ਆਟੋ ਹੈ ਜਿਹਦੇ ਤੇ ਉਹ ਆਪਣੀ ਕਿਰਤ ਕਰਦਾ। ਉਹ ਵੀਰ ਨਾਲ ਵੀ ਤੁਹਾਨੂੰ ਮਿਲਾਵਾਂਗੇ, ਕਰਨਾਲ ਦਾ, ਹਰਿਆਣੇ ਦਾ ਵੀਰ ਹੈ ਵਿਕਰਮ ਵਿਰਕ। ਦੇਖੋ ਮਾਂ ਤੇ ਗੀਤ, ਮਾਂ ਦੇ ਗ- ਨਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਗੀਤ ਦੇ ਵਿੱਚ ਕੀ ਖਾਸ ਗੱਲ ਹੋਣੀ ਹੈ। ਆਓ ਹੁਣ ਵਿਕਰਮ ਵੀਰ ਨਾਲ ਵੀ ਗੱਲ ਕਰਾਂਗੇ। ਪਹਿਲਾਂ ਤਾਂ ਆਪਾਂ ਤੁਹਾਨੂੰ ਇਹੀ ਕਿਹਾ ਵੀ ਤੁਸੀਂ YouTube channel ਤੇ ਜਾ ਕੇ ਵਾਚ ਕਰੋ, ਇਹ ਪੂਰੀ ਵੀਡੀਓ ਬਾਅਦ ਚ ਵੇਖਿਓ। ਤੇ ਵੀਰ ਨਾਲ ਗੱਲਬਾਤ ਕਰਾਂਗੇ, ਉਹਦੀ ਸਟੋਰੀ ਜਾਣਾਂਗੇ ਕਿ ਇੱਕ ਆਟੋ ਚਲਾਉਣ ਵਾਲਾ ਵੀਰ, ਤੁਸੀਂ ਸੋ- ਦੇਖੋ ਇੱਕ ਆਟੋ ਚਲਾਉਣ ਵਾਲਾ, ਕਿਰਤ ਕਰਨ ਵਾਲਾ ਬੰਦਾ ਕਿੰਨੀ ਕੁ ਮਿਹਨਤ ਕਰਦਾ ਹੋਣਾ ਔਰ ਕਿਸ ਤਰ੍ਹਾਂ ਆਪਣੇ ਘਰ ਨੂੰ ਚਲਾਉਂਦਾ ਹੋਣਾ, ਫਿਰ ਉਹ ਗੀਤ ਕਿਵੇਂ ਕੱਢਿਆ ਉਹਨੇ। ਬੜੀ ਵੱਡੀ ਸਟੋਰੀ ਆ। ਗੀਤ ਕੋਈ ਇੱਦਾਂ ਨਹੀਂ ਕੱਢਿਆ, ਕੋਈ ਲੱਖਾਂ ਕਰੋੜਾਂ ਦਾ ਮਾਲਕ ਨਹੀਂ ਵੀਰ, ਇੱਕ ਨੋਰਮਲ ਕਿਰਤ ਕਰਨ ਵਾਲਾ। ਗੱਲਬਾਤ ਕਰਦੇ ਹਾਂ ਵਿਕਰਮ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ, ਵਾਹਿਗੁਰੂ ਜੀ ਕੀ ਫਤਿਹ ਜੀ।
ਵਿਕਰਮ ਵੀਰ ਜੀ, ਆਪਾਂ ਸਭ ਤੋਂ ਪਹਿਲਾਂ ਤੁਹਾਡੇ ਜੀਵਨ ਬਾਰੇ ਜਾਣਨਾ ਚਾਹੁੰਦੇ ਹਾਂ ਕਿ ਆਪਾਂ ਆਟੋ, ਜਿਹੜੇ ਆਟੋ ਦੇ ਸਾਹਮਣੇ ਖੜ੍ਹੇ ਹਾਂ, ਆਟੋ ਦੀ ਬੈਕ ਸਾਈਡ ਤੇ ਖੜ੍ਹੇ ਹਾਂ, ਉਹ ਵੀਰ ਨੇ ਗੀਤ ਕੱਢ ਦਿੱਤਾ, ਕਿੱਦਾਂ ਇਹ ਸਟਰਗਲ ਦੀ ਸਟੋਰੀ ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹੁੰਦੇ, ਕਿੱਦਾਂ ਤੁਸੀਂ ਗੀਤ ਕੱਢ ਦਿੱਤਾ?
ਹਾਂਜੀ ਹਾਂਜੀ। ਸਟਰਗਲ ਤੇ ਮੈਨੂੰ ਪੰਦਰਾਂ ਸਾਲ ਹੋ ਗਿਆ ਜੀ, ਮਿਊਜ਼ਿਕ ਕਰਦੇ ਹੋਏ ਪੰਦਰਾਂ ਸਾਲ ਹੋ ਗਏ ਆ ਅਤੇ ਚੌਦਾਂ ਪੰਦਰਾਂ ਸਾਲ ਆਟੋ ਚਲਾਉਂਦੇ ਵੀ ਹੋ ਗਏ ਆ ਮੈਨੂੰ।
ਹਾਂਜੀ ਹਾਂਜੀ, ਇੱਧਰ ਅੱਗੇ ਅੱਗੇ ਥੋੜ੍ਹਾ ਜਿਹਾ। ਹਾਂਜੀ ਹਾਂਜੀ
ਬਸ ਐਵੇਂ ਹੀ ਜੀ, ਘਰ ਦਾ ਸਾਰਾ ਬਰਡਨ ਮੇਰੇ 'ਤੇ ਹੀ ਹੈ, ਸਾਰੀ ਮਤਲਬ ਘਰ ਦੀਆਂ ਟੈਨਸ਼ਨਾਂ ਸਾਰੀਆਂ।
ਹਾਂਜੀ
ਡੈਡੀ ਵੀ ਮੇਰੇ ਮੰਜੇ 'ਤੇ ਆ, ਬਿਮਾਰ ਆ, ਉਹ ਮੈਂਟਲੀ ਥੋੜ੍ਹਾ ਪਰੇਸ਼ਾਨ ਹੋ ਗਿਆ, ਉਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ।
ਮੰਮੀ ਵੀ ਮਤਲਬ ਬਜ਼ੁਰਗ ਆ ਮੇਰੇ, ਉਹ ਵੀ ਘਰ ਮੰ ਬਿਮਾਰ ਹੀ ਰਹਿੰਦੇ ਆ ਜ਼ਿਆਦਾਤਰ।
ਅੱਛਾ
ਹਾਂਜੀ, ਅਤੇ ਸਾਰਾ ਮੇਰੇ 'ਤੇ ਹੀ ਹੈ ਸਭ ਕੁਛ, ਮਤਲਬ ਘਰ ਦਾ ਸਾਰਾ ਆਟੋ ਚਲਾਉਂਦਾ ਵਾਂ ਅਤੇ ਘਰ ਦਾ ਗੁਜ਼ਾਰਾ ਹੁੰਦਾ ਜੀ। ਘਰ ਵੀ ਰੈਂਟ 'ਤੇ ਆਪਣਾ ਜੀ।
ਵੀਰ, ਇਹ ਇਹ ਪਹਿਲਾਂ ਤਾਂ ਗੀਤ, ਲੋਕ ਤਾਂ ਇਹ ਸੋਚ ਰਹੇ ਹੋਣੇ ਵੀਰ ਕੋਲ ਪਤਾ ਨਹੀਂ ਕਿਵੇਂ ਪੈਸਾ ਕਿਵੇਂ, ਕੀ ਕਿਸ ਤਰੀਕੇ ਨਾਲ ਪੈਸਾ ਲਿਆਂਦਾ ਹੋਣਾ, ਵੀਰ ਨੇ ਗੀਤ ਕੱਢ ਦਿੱਤਾ।
ਹਾਂਜੀ।
ਪਰ ਵੀਰ ਦੀ ਇਸ ਪਿੱਛੇ ਕਹਾਣੀ ਕੀ ਹੈ, ਵੀਰ ਨੇ ਗੀਤ ਕਿੱਦਾਂ ਤਿਆਰ ਕੀਤਾ, ਕਿੱਦਾਂ ਮਿਹਨਤ ਕੀਤੀ ਆਪਣੀ ਜ਼ਿੰਦਗੀ ਦੇ ਵਿੱਚ ਕਿ ਉਹ ਇੱਕ ਗੀਤਕਾਰ ਤੌਰ 'ਤੇ ਉਹਨੇ ਗੀਤ ਕੱਢੇ?
ਮੈਨੂੰ ਗੀਤ ਮੇਰਾ ਇਹ ਜੀ ਚੌਥਾ ਪੰਜਵਾਂ ਗੀਤ ਹੈਗਾ ਜੀ ਇਹ।
ਅੱਛਾ ਜੀ।
ਹਾਂਜੀ, ਇਹ ਤੋਂ ਪਹਿਲਾਂ ਵੀ ਬਣਾਏ ਆ, ਮੇਰੇ ਫਰੈਂਡਸ ਹੈਗੇ ਆ, ਉਹਨਾਂ ਮੇਰਾ ਦੇਖਿਆ ਵੀ ਹਾਂ ਇਹਦੇ 'ਚ ਟੈਲੈਂਟ ਹੈਗਾ, ਉਹ ਮੇਰੇ ਨਾਲ ਖੜ੍ਹੇ ਆ, ਉਹਨਾਂ ਹਮੇਸ਼ਾ ਮੇਰਾ ਸਾਥ ਦਿੱਤਾ।
ਹਾਂਜੀ
ਉਹਨਾਂ ਪੈ ਉਹਨਾਂ ਪੈਸੇ ਇਕੱਠੇ ਕੁੱਠੇ ਕਰਕੇ ਜਿਵੇਂ ਫਰੈਂਡਸ ਉਹਨਾਂ ਮੇਰੇ 'ਤੇ ਲਾਏ ਆ ਸਾਰੇ ਪੈਸੇ ਸਭ ਨੇ, ਅਤੇ ਬੜਾ ਮਤਲਬ ਮਿਹਨਤ, ਬੜੀ ਸਟਰਗਲ ਏ।
ਹਾਂਜੀ।
ਮੈਂ ਮਤਲਬ ਦੱਸਾਂ ਤਾਂ ਅੱਖਾਂ 'ਚੋਂ ਹੰਝੂ ਵੀ ਆ ਜਾਣਗੇ ਇੱਦਾਂ ਦੀ। ਬਸ ਕਰ ਕਰਕੇ ਬਸ ਮਿਹਨਤ ਨਹੀਂ ਛੱਡੀ ਕਦੀ ਮੈਂ ਆਪਣੀ, ਵੀ ਲੱਗਾ ਰਿਹਾ ਵਾਂ ਮੈਂ ਵੀ ਮੈਂ ਕਰਨਾ ਹੀ ਹੈ, ਕਦੀ ਅੱਜ ਨਹੀਂ ਤਾਂ ਕੱਲ੍ਹ, ਕਦੀ ਬਾਬਾ ਨਾਨਕ ਸੁਣੇਗਾ, ਬਸ ਉਹਦੇ 'ਤੇ ਵਿਸ਼ਵਾਸ ਹੈ।
ਬ- ਵੀਰ ਜੀ, ਫਿਰ ਆਹੀ ਆਟੋ 'ਤੇ ਤੁਸੀਂ ਸਾਰਾ ਦਿਨ ਮਿਹਨਤ ਕਰਦੇ ਹੋ ਆਪਣੀ, ਅਤੇ ਫਿਰ ਸ਼ਾਮ ਨੂੰ ਆਪਣਾ ਮਤਲਬ ਕਿ ਉਹ ਪੈਸਾ ਇਕੱਠਾ ਕਰਕੇ ਥੋੜ੍ਹਾ ਥੋੜ੍ਹਾ ਕਰਕੇ, ਰੁਪਈਆ ਰੁਪਈਆ ਕਰਕੇ ਅਤੇ ਤੁਸੀਂ ਗੀਤ ਕੱਢਦੇ ਹੋ ਆਪਣੇ।
ਹਾਂਜੀ, ਉਹ ਪੈਸੇ
ਐਸਾ ਕੀ ਜਨੂੰਨ ਇਹਦੇ ਪਿੱਛੇ, ਕੀ ਕਾਰਨ ਕੀ ਹੈ ਨਾ?
ਬਸ ਬਚਪਨ ਤੋਂ ਹੀ ਹੈਗਾ ਜੀ ਇਹ ਤਾਂ। ਬਸ ਕੁਛ ਜਿਵੇਂ ਵੇਖਦੇ ਹਾਂ ਟੀਵੀਆਂ 'ਤੇ, ਥੋੜ੍ਹਾ ਜਨੂੰਨ ਆ ਗਿਆ ਪੁਰਾਣੇ ਥੋੜ੍ਹਾ ਜਿਹਾ ਵੀ ਵੀ ਸਿੰਗਰ ਬਣਨਾ, ਕਰਨਾ, ਗਾਣੇ ਕਰਨੇ ਨੇ।
ਹਾਂ,
ਹਾਂਜੀ, ਤਾਂ ਫਿਰ ਗਾਉਂਦਾ ਵੀ ਸਾਂ ਮੈਂ, ਛੋਟੇ ਟਾਈਮ ਤੋਂ ਹੀ ਗਾਉਣ ਲੱਗ ਗਿਆ ਸੀ, ਫਿਰ ਵਿੱਚ ਸਿੱਖਣ ਲੱਗ ਗਿਆ ਐਵੇਂ ਐਵੇਂ ਕਰਕੇ ਜੀ ਬਸ ਫਿਰ।
ਤੇ ਫਿਰ ਮਾਂ ਗੀਤ ਪਿੱਛੇ ਵੀ ਬੜੀ ਵੱਡੀ ਸਟੋਰੀ ਤੁਹਾਡੀ। ਮਾਂ ਗੀਤ ਬਾਰੇ ਹੀ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ। ਮਾਂ ਗੀਤ ਦੇ ਪਿੱਛੇ ਹੈ ਕੀ ਇਹੋ ਜਿਹਾ ਤੁਸੀਂ ਉਹਦੇ 'ਚ ਗਾਇਆ ਹੈ?
ਮਾਂ ਗੀਤ ਬਾਰੇ ਇਸ ਤਰ੍ਹਾਂ ਹੈ ਜੀ, ਮੈਂ ਟੈਨਸ਼ਨ 'ਚ ਰਹਿੰਦਾ ਸੀ ਥੋੜ੍ਹਾ ਥੋੜ੍ਹਾ ਜਿਹਾ ਟੈਨਸ਼ਨ 'ਚ ਰਹਿੰਦਾ ਹਾਂ।
ਇੱਧਰ ਦੇਖੋ ਮਾੜਾ ਜਿਹਾ ਕੈਮਰਾ।
ਮੈਂ ਆਟੋ ਚਲਾ ਕੇ ਜਿਵੇਂ ਘਰ ਆ ਜਾਂਦਾ ਹਾਂ ਵੀ ਗਾਣੇ ਕਿਵੇਂ ਕਿਵੇਂ ਕਰਾਂਗਾ ਹੁਣ ਗਾਣਾ ਅੱਗੋਂ।
ਹਾਂਜੀ
ਮੇਰੀ ਮਾਤਾ ਟੈਨਸ਼ਨ 'ਚ ਰਹਿੰਦੇ ਸੀ ਅਤੇ ਬਸ ਮਾਤਾ ਨੂੰ ਦੇਖ ਕੇ ਥੋੜ੍ਹਾ ਵੀ ਮੈਨੂੰ ਦੇਖ ਕੇ ਮਾਤਾ ਰਹਿੰਦੀ ਸੀ ਵੀ ਇਹ ਪਰੇਸ਼ਾਨ ਰਹਿੰਦਾ ਬੜਾ।
ਹਾਂਜੀ ਹਾਂਜੀ
ਫਿਰ ਮੰਮੀ ਨੇ ਮੇਰੀ ਵਾਲੀਆਂ ਰੱਖੀਆਂ ਆਪਣੀਆਂ ਸੁਨਿਆਰੇ ਕੋਲ ਅਤੇ ਉਹ ਫਿਰ ਪੈਸੇ ਮੈਨੂੰ ਦਿੱਤੇ ਮੇਰੀ ਮਾਂ ਨੇ।
ਬਿਲਕੁਲ।
ਫਿਰ ਫਿਰ ਮੈਂ ਸੋਚਿਆ ਵੀ ਮੈਂ ਗਾਣਾ ਆਪਣੀ ਮਾਂ 'ਤੇ ਹੀ ਲਿਖਾਂਗਾ, ਇਸ ਇਹਨਾਂ ਪੈਸਿਆਂ ਨਾਲ ਮੈਂ ਆਪਣੀ ਮਾਂ ਲਈ ਗਾਣਾ ਬਣਾਵਾਂਗਾ। ਫਿਰ ਉਹ ਮੈਂ ਗਾਣਾ ਇਹਦੇ ਵਿੱਚ ਜ਼ਿਕਰ ਵੀ ਕੀਤਾ ਹੋਇਆ, ਆਪਣੀ ਮਾਂ ਜੀ ਵਾਲੀਆਂ ਦਾ ਵੀ ਜ਼ਿਕਰ ਕੀਤਾ ਹੋਇਆ, ਸਭ ਕੁਝ ਜ਼ਿਕਰ ਕੀਤਾ ਹੋਇਆ।
ਆਪਾਂ ਪਹਿਲਾਂ ਉਹੀ ਦੋ ਲਾਈਨਾਂ ਸੁਣਾਂਗੇ ਫਿਰ ਗੀਤ।
ਮੇਰੇ ਗਾਣੇ ਲਈ ਜੋ ਰੱਖੀਆਂ ਸੀ ਵਾਲੀਆਂ ਛੁਡਾਊਂਗਾ, ਤੇਰੇ ਲਈ ਮੈਂ ਸੋਹਣਾ ਜਿਹਾ ਘਰ ਵੀ ਬਣਾਊਂਗਾ। ਉਸ ਘਰ ਦੀ ਤੂੰ ਰਾਣੀ ਬਣੇ, ਘਰ ਦੀ ਤੂੰ ਰਾਣੀ ਬਣੇ, ਇਹੀ ਬਸ ਚਾਹੂੰਗਾ। ਗੱਡੀ 'ਚ ਬਿਠਾ ਕੇ ਅੰਬਰ ਸਰ ਲੈ ਕੇ ਜਾਊਂਗਾ, ਗੁਰੂ ਘਰ ਮੱਥਾ ਮਾਏ ਤੇਰਾ ਟਿਕਵਾਊਂਗਾ। ਰੀਝਾਂ ਤੇਰੀਆਂ ਮੈਂ ਮਾਏ ਸਾਰੀਆਂ ਪੁਗਾਊਂਗਾ, ਰੀਝਾਂ ਤੇਰੀਆਂ ਮੈਂ ਮਾਏ ਸਾਰੀਆਂ ਪੁਗਾਊਂਗਾ।
ਵੀਰ ਜੀ, ਗੀਤ ਪਿੱਛੇ ਸੱਚਾਈ ਹੈ, ਰਿਐਲਿਟੀ ਆ, ਤਾਂ ਤੁਸੀਂ ਗਾਇਆ ਹੈ?
ਹਾਂਜੀ ਹਾਂਜੀ, ਇਹ ਰਿਐਲਿਟੀ ਹੈਗੀ, ਇਹ ਮੈਂ ਗਾਣੇ 'ਚ ਲਿਖੀ ਹੈ ਜੀ ਰਿਐਲਿਟੀ ਆਪਣੀ ਮਾਂ ਦੀ।
ਆਪਣੇ ਮਾਂ ਦੀ ਰਿਐਲਿਟੀ ਤੁਸੀਂ ਲਿਖੀ ਹੈ।
ਹਾਂਜੀ ਹਾਂਜੀ, ਜੋ ਮੇਰੀ ਮਾਂ ਨੇ ਕੀਤਾ।
ਵੀਰ, ਜਿਵੇਂ ਕਿ ਤੁਸੀਂ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਕਈ ਵਾਰੀ ਇਹੋ ਜਿਹਾ ਮੌ- ਮੌਕਾ ਵੀ ਆ ਜਾਂਦਾ ਹੈ ਕਿ ਕੋਈ ਨਾ ਕੋਈ ਸਾਥ ਦੇ ਦਿੰਦਾ ਹੈ ਅਤੇ ਬੰਦਾ ਕਿਤੇ ਕਾਮਯਾਬ ਹੋ ਜਾਂਦਾ।
ਹਾਂਜੀ
ਪਰ ਤੁਹਾਡੀ ਜ਼ਿੰਦਗੀ 'ਚ ਇਹੋ ਜਿਹਾ ਕੋਈ ਵਕਤ ਆਇਆ ਜਿੱਥੇ ਤੁਹਾਨੂੰ ਸਾਥ ਦਿੱਤਾ ਗਿਆ, ਤੁਸੀਂ ਇੱਥੇ ਤੱਕ ਪਹੁੰਚੇ ਹੋ ਜਾਂ ਅੱਗੇ ਪਹੁੰਚਣ ਦੀ ਤੁਹਾਨੂੰ ਆਸ ਹੋਵੇ?
ਹਾਂਜੀ। ਸਾਥ ਹੈਗਾ ਜੀ, ਅਮਰੀਕ ਵਿਰਕ ਹੈਗੇ ਆ ਕਰਨਾਲ ਤੋਂ, ਉਹ ਸਾਥ ਦਿੰਦੇ ਆ ਜੀ ਮੇਰਾ ਬੜਾ।
ਹਾਂਜੀ।
ਉਹਨਾਂ ਬਹੁਤ ਸਾਥ ਦਿੱਤਾ ਮੇਰਾ, ਮੈਂ ਦੇਣ ਨਹੀਂ ਦੇ ਸਕਦਾ ਉਹਨਾਂ ਦਾ, ਉਹਨਾਂ ਹਮੇਸ਼ਾ ਮੇਰੇ ਨਾਲ ਖੜ੍ਹੇ ਹੋਏ ਆ।
ਬਿਲਕੁਲ ਜੀ।
ਹਾਂਜੀ ਹਾਂਜੀ, ਪਰ ਹੁਣ ਥੋੜ੍ਹਾ ਜਿਹਾ ਮਤਲਬ ਉਹ ਬਿਜ਼ੀ ਨੇ, ਆਪਣਾ ਕੰਮ ਉਹਨਾਂ ਦਾ ਹੋ ਰਿਹਾ ਉੱਧਰ ਬਿਜ਼ੀ ਹੈ, ਅਤੇ ਫਿਰ ਮੈਂ ਇਹ ਗਾਣਾ ਆਪਣੇ ਜਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਬਣਾਇਆ।
ਹਾਂਜੀ। ਆਪਣੀ ਹਿੰਮਤ ਨਾਲ ਲਿਖਿਆ।
ਹਾਂਜੀ ਹਾਂਜੀ, ਆਪਣੀ ਮੇਰੀ ਮਾਂ ਦੀ ਹੋਈ ਮੇਰੇ 'ਤੇ 'ਤੇ ਗਾਣਾ।
ਹਾਂਜੀ। ਅਤੇ ਜਿਹੜੀ ਵੀਰ ਤੁਸੀਂ ਆਪਣਾ ਆਪ ਹੀ ਆਪਣਾ ਪੇਜ ਬਣਾ ਕੇ, ਆਪਣਾ ਚੈਨਲ ਬਣਾ ਕੇ ਉਹਦੇ 'ਤੇ ਹੀ ਵਰਕ ਕਰ ਰਹੇ ਹੋ, ਕਿਸੇ ਕੰਪਨੀ ਨਾਲ ਕਿਉਂ ਨਹੀਂ ਕੋਸ਼ਿਸ਼ ਕੀਤੀ ਵੀ ਕੰਪਨੀ 'ਚ ਕਿਸੇ ਕੰਮ ਕਰਕੇ ਨਾਲ ਉਹਦੇ ਜੁੜ ਕੇ ਅਤੇ ਚੰਗੇ ਪੈਸੇ ਕਮਾਏ ਜਾ ਸਕਦੇ ਆ ਔਰ ਨਵੇਂ ਗੀਤ ਹੋਰ ਚੰਗੀਆਂ ਗੀਤ ਚੰਗੇ ਗੀਤ ਬਣਾਏ ਜਾ ਸਕਦੇ?
ਹਾਂਜੀ ਹਾਂਜੀ
ਕਿਉਂਕਿ ਤੁਸੀਂ ਇੱਕ ਆਟੋ ਚਲਾਉਂਦੇ ਹੋ, ਤੁਹਾਡੇ ਤੁਹਾਡੇ ਲਈ ਤਾਂ ਬਹੁਤ ਹੀ ਸਟਰਗਲਿਸਟ ਹੈ, ਬਹੁਤ ਔਖਾ ਹੈ, ਕਿਉਂਕਿ ਸੈਟਅਪ ਬਹੁਤ ਤਕੜਾ ਹੁੰਦਾ, ਪੈਸਾ ਬਹੁਤ ਲੱਗਦਾ, ਵੀਡੀਓਗ੍ਰਾਫੀ ਬਹੁਤ ਹੈ, ਆਟੋਗ੍ਰਾਫੀ ਇਹਦੇ ਵਿੱਚ ਬਹੁਤ ਮਤਲਬ ਪ੍ਰੋਡਕਸ਼ਨ ਜਿਹੜੀ ਸਾਰਾ ਕੁਝ ਹੁੰਦਾ, ਪਬਲਿਸਿਟੀ ਹੁੰਦੀ ਆ, ਅਤੇ ਸਾਰਾ ਕੁਝ ਕਰਨਾ ਇੱਕ ਆਮ ਬਸ ਬੰਦੇ ਵਾਸਤੇ ਬਹੁਤ ਔਖਾ ਹੈ।
ਹਾਂਜੀ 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 ਹਾਂਜੀ।
ਹਾਂਜੀ, ਔਖਾ ਤਾਂ ਹੈ ਜੀ, ਪਰ ਹੁਣ ਦੇਖੋ ਮੂਸੇ ਵਾਲੇ ਦਾ ਵੀ ਗਾਣਾ ਆਇਆ ਸੀ ਪਹਿਲਾਂ, ਜਿਹੜੀ ਕੰਪਨੀ ਤੋਂ ਆਇਆ ਸੀ ਮਿਊਜ਼ਿਕ ਹੰਬਲ, ਉਹਨਾਂ ਉਹਦੇ ਤੋਂ ਉਹਨਾਂ ਦੇ ਇੱਕ ਵੀ ਸਬਸਕ੍ਰਾਈਬਰ ਨਹੀਂ ਸੀ ਹੈਗਾ ਚੈਨਲ ਦਾ, ਜਿਸ ਚੈਨਲ 'ਤੇ ਗਾਣਾ ਪਿਆ ਸੀ ਉਹ ਉਹ ਸਭ ਮੂਸੇ ਵਾਲੇ ਦਾ ਗਾਣਾ ਚੱਲਿਆ, ਉੱਥੋਂ ਹੀ ਉਹ ਰਾਤੋਂ ਰਾਤ ਚੈਨਲ ਇੱਡਾ ਵਾਇਰਲ ਹੋ ਗਿਆ।
ਹਾਂਜੀ ਹਾਂਜੀ ਅੱਛਾ ਅੱਛਾ ਅੱਛਾ
ਇਹ ਗੱਲ ਮਾਇਨੇ ਨਹੀਂ ਕਰਦੀ, ਗਾਣਾ ਜਿੱਥੇ ਮਰਜ਼ੀ ਪੈ ਜਾਏ, ਗਾਣਾ ਵਧੀਆ ਹੋਣਾ ਚਾਹੀਦਾ ਬਸ। ਗਾਣਾ ਹਰ ਜਗ੍ਹਾ ਹਾਂ ਗੁਣ ਦੁਨੀਆ ਬਸ ਆਪੇ ਹੀ ਪਿਆਰ ਕਰਦੀ ਗਾਣਿਆਂ ਨੂੰ।
ਦੁਨੀਆ ਪਿੱਛਾ। ਵੀਰ, ਤੁਸੀਂ ਮ- ਇਸ ਤੋਂ ਇਲਾਵਾ ਤੁਸੀਂ ਕਦੀ ਮੂਸੇ ਵਾਲੇ ਦੀ ਜ਼ਿਕਰ ਕਰ ਲਿਆ, ਮੂਸੇ ਵਾਲੇ ਨੂੰ ਮਿਲੇ ਹੋ ਕਿਤੇ ਜਾਂ ਉਹਨਾਂ ਨਾਲ ਕਦੀ?
ਹਾਂਜੀ
ਕਿਉਂਕਿ ਉਹ ਬਹੁਤ ਹੀ ਗਰਾਊਂਡ ਲੈਵਲ ਦੇ ਪਰਸਨ ਸੀ, ਸਾਨੂੰ ਸੁਣਨ 'ਚ ਵੀ ਆਇਆ, ਆਪਾਂ ਦੇਖਿਆ ਵੀ, ਵੀਡੀਓਜ਼ 'ਚ ਵੀ ਦੇਖਿਆ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਨਾਲ ਵੀ ਕਦੀ ਮੇਲ ਮਿਲਾਪ ਹੋਇਆ ਉਹਨਾਂ ਦਾ?
ਹਾਂਜੀ, ਮੈਂ ਮਿਲਿਆ ਜੀ ਉਹਨਾਂ ਨਾਲ, ਉਹਨਾਂ ਨਾਲ ਬੈਠਾ ਵੀ ਹਾਂ, ਚਾਹ ਵੀ ਪੀਤੀ ਉਹਨਾਂ ਨਾਲ। ਉਹਨਾਂ ਦੇ ਫਾਦਰ ਸਾਹਿਬ ਨੇ ਆਪ ਚਾਹ ਬਣਾ ਕੇ ਪਿਆਈ ਸੀ।
ਅੱਛਾ ਅੱਛਾ ਜੀ।
ਹਾਂਜੀ, ਉਹਨਾਂ ਨਾਲ ਅਤੇ ਗਾਣਾ ਵੀ ਸੁਣਿਆ ਸੀ ਉਹਨਾਂ ਉਹ ਮੈਨੂੰ ਅਗ ਉਹ ਬਸ ਉਹ ਤਾਂ ਜੀ ਸਾਦੇ ਜਿਵੇਂ ਆਮ ਲੋਕ ਪਿੰਡਾਂ 'ਚ ਰਹਿੰਦੇ ਆ ਨਾ ਜੀ, ਐਵੇਂ ਦੇ ਹੀ।
ਕਿੱਦਾਂ ਦਾ ਬਿਹੇਵੀਅਰ ਸੀ ਫਸਟ ਟਾਈਮ ਮਿਲੇ ਜਦੋਂ?
ਕੋਈ ਉਹ ਗੱਲ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹੈਗਾ ਵਾਂ, ਐਵੇਂ ਦੀ ਕੋਈ ਗੱਲ ਨਹੀਂ ਸੀ।
ਫਿਰ ਤੁਹਾਨੂੰ ਤੁਹਾਡਾ ਸਾਥ ਦਿੱਤਾ ਉਹਨਾਂ ਨੇ ਫਿਰ?
ਸਾਥ ਦੇਣਾ ਦੀ ਸੀ ਦੇਣਾ ਸੀ ਉਹਨਾਂ ਮੇਰਾ, ਵਿਚਾਰੇ ਪਹਿਲਾਂ ਹੀ ਰੱਬ ਕੋਲ ਚਲੇ ਗਏ।
ਹਾਂ ਹਮ, ਹਾਂ ਕੀ ਕੀ ਕਿਹਾ ਸੀ ਉਹਨਾਂ ਨੇ, ਕੀ ਕਿਹਾ ਸੀ?
ਸਾਥ ਦੇਣਾ ਸੀ ਉਹਨਾਂ ਲਾਈਵ। ਉਹ ਮੈਨੂੰ ਇੰਸਟਾਗ੍ਰਾਮ 'ਤੇ ਲਾਈਵ ਲੈ ਕੇ ਆਉਣਾ ਸੀ ਉਹਨਾਂ, ਮੇਰਾ ਗਾਣਾ ਜਦੋਂ ਪੈਣਾ ਸੀ ਨਾ, ਉਹ ਤੋਂ ਬਾਅਦ ਉਹਨਾਂ ਮਤਲਬ ਮੂਸੇ ਵਾਲਾ ਜੱਟ ਮੇਰਾ ਗਾਣਾ ਆਉਣਾ ਸੀ ਅਤੇ ਉਹਨਾਂ ਗਾਣੇ ਦੀ ਉਹ ਕਰਨੀ ਸੀ, ਸਪੋਰਟ ਕਰਨੀ ਪਰ।
ਹਾਂ ਹਾਂਜੀ। ਮੂਸੇ ਵਾਲਾ ਜੱਟ ਗਾਣਾ ਤੁਸੀਂ ਆਣਾ ਸੀ ਤੇ ਫਿਰ ਉਸ ਤੋਂ ਬਾਅਦ ਗਾਇਆ ਕਿ ਮੂਸੇ ਵਾਲਾ ਜੱਟ ਤੇ ਚਲੋ ਦੁਨੀਆ ਤੋਂ ਚਲਾ ਗਿਆ, ਪਰ ਉਸ ਤੋਂ ਬਾਅਦ ਤੁਸੀਂ ਉਹ ਗਾਇਆ ਵੀ ਤੇ ਉਹ ਉਹਦੇ ਚ ਕਿਹੜੀਆਂ ਲਾਈਨਾਂ ਸੀ ਮੂਸੇ ਵਾਲੇ ਜੱਟ ਵਾਸਤੇ ਤੁਹਾਡੀਆਂ?
ਹਾਂਜੀ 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 ਹਾਂਜੀ। ਹਾਂ, ਮੈਂ ਇੱਕ ਸੁਣਾ ਦਿੰਦਾ ਜੀ ਥੋੜ੍ਹਾ ਜਿਹਾ।
ਹੂੰ ਹੋ ਚੱਲਦੀ ਨਿਊਜ਼ ਚੈਨਲਾਂ ਤੇ ਗੱਲਬਾਤ ਹਰ ਦਿਨ ਹਰ ਰਾਤ ਦੇਖੀ ਗੌਰ ਕਰਕੇ। ਹੋ ਗੱਭਰੂ ਮਿਹਨਤ ਨਾਲ ਆਇਆ ਫੇਮ ਚ, ਦੱਸਾਂ ਵੱਡੇ ਨੇਮ ਚ ਨਾ ਕੀ ਸ਼ੋਰ ਕਰਕੇ। ਹੋ ਬੜਿਆਂ ਨੇ ਦਿੱਤੇ ਹੋਇਆ ਧੋਖੇ, ਬੱਲਿਆਂ ਨਾ ਕਦੇ ਹੋਇਆ ਸੈੜ। ਯਾਰਾਂ ਦਾ ਯਾਰ ਮੂਸੇ ਵਾਲਾ ਜੱਟ ਨੀ ਵੈਰੀਆਂ ਦਾ ਡੈਡ।
ਇਹ ਤੁਸੀਂ ਲਿਖਿਆ ਸੀ ਉਹਨਾਂ ਵਾਸਤੇ, ਜਿਵੇਂ ਮੂਸੇ ਵਾਲੇ ਦੇ ਲਾਇਆ ਗੀਤ ਵਿੱਚ ਹਨਾ, ਉਸੇ ਤਰ੍ਹਾਂ ਤੁਸੀਂ ਉਹ ਵਰਡਿੰਗ ਯੂਜ਼ ਕੀਤੀ ਜਿਸ ਤਰ੍ਹਾਂ ਉਹ ਯੂਜ਼ ਕਰਦੇ ਹੁੰਦੇ ਸੀ।
ਹਾਂਜੀ, ਇਹ ਗਾਣਾ ਹਾਂਜੀ ਹਾਂਜੀ ਹਾਂਜੀ
ਇਹ ਸਾਰਾ ਕੁਝ ਉਹਨਾਂ ਉਹਨਾਂ ਤੋਂ ਦੇਖ ਕੇ ਇਨਸਪਾਇਰ ਹੋਏ ਸੀ ਤੁਸੀਂ?
ਹਾਂਜੀ ਹਾਂਜੀ, ਉਹਨਾਂ ਤੋਂ ਦੇਖ ਕੇ ਇੰਸਪਾਇਰ ਹੋਏ ਸੀ।
ਫਿਰ ਤੁਸੀਂ ਗੀਤ ਆਪ ਲਿਖਿਆ ਸੀ ਇਹ?
ਇਹ ਮੇਰੇ ਬ੍ਰਦਰ ਨੇ ਲਿਖਿਆ ਸੀ ਜੀ।
ਅੱਛਾ ਜੀ।
ਹਾਂਜੀ, ਅਤੇ ਗਾਇਆ ਮੈਂ ਸੀ, ਲਿਖਵਾਇਆ ਸੀ ਮੈਂ।
ਗਾ- ਹਾਂ, ਅੱਛਾ।
ਮੈਂ ਕਿਹਾ ਬਾਈ ਦੇ ਲਈ ਗਾਣਾ ਲਿਖ, ਉਹਨਾਂ ਨੂੰ ਬੋਲ ਕੇ ਲਿਖਵਾਇਆ ਸੀ ਮੈਂ। ਹਾਂਜੀ।
ਬ- ਬ- ਭਾਈ ਸਾਹਿਬ ਦੇਖ, ਜਿਵੇਂ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ ਹੋਰ ਕਿਰਤ ਕਰਨ ਵਾਲਾ, ਕਮਾਈ ਕਰਨ ਵਾਲਾ, ਕਿ ਇਸ ਤੋਂ ਇਲਾਵਾ ਤੁਹਾਡੀ ਕੋਈ ਸਪੋਰਟ ਕਰਨ ਵਾਲਾ ਹੈ ਕੋਈ ਨਾਲ?
ਨਹੀਂ, ਇਕੱਲਾ ਮੈਂ ਹੀ ਹਾਂ ਜੀ, ਹੋਰ ਕੋਈ ਨਹੀਂ ਹੈ।
ਇਕੱਲਾ ਹੀ ਹੈ।
ਹਾਂਜੀ ਹਾਂਜੀ।
ਤੇ ਪਿਤਾ ਜੀ, ਮਾਤਾ ਜੀ ਕੀ ਕਰਦੇ ਆ?
ਉਹ ਬਿਮਾਰ ਹੀ ਰਹਿੰਦੇ ਆ ਜੀ ਮੰਜੇ 'ਤੇ।
ਬਿਮਾਰ ਰਹਿੰਦੇ ਆ। ਘਰ 'ਚ ਮਤਲਬ ਕਿ ਤੁਸੀਂ ਇੱਥੇ ਘਰ ਵੀ ਆਪਣਾ ਹੈ ਕਿ ਕਿਸੇ ਘਰ ਰੈਂਟ ਤੇ ਰਹਿੰਦੇ ਆ?
ਹਾਂਜੀ ਹਾਂਜੀ। ਰੈਂਟ 'ਤੇ ਹੀ ਹੈਗਾ ਜੀ ਘਰ ਵੀ, ਰੈਂਟ ਰੈਂਟ 'ਤੇ। ਹਾਂਜੀ ਹਾਂਜੀ।
ਭਾਜੀ, ਇੰਨਾ ਕੁਝ ਔਖਾ, ਇੰਨਾ ਸਟਰਗਲ ਤੁਸੀਂ ਜ਼ਿੰਦਗੀ 'ਚ ਜਿਆ, ਭਾਜੀ ਕਿੱਦਾਂ ਤੁਹਾਡੇ 'ਚ ਇੰਨੀ ਹਿੰਮਤ ਕਿੱਥੋਂ ਆ ਬਈ ਕਿ ਆਪਾਂ ਅੱਗੇ ਵੱਧ ਸਕੀਏ, ਇੱਦਾਂ ਗੀਤ ਬਣਾ ਸਕੀਏ ਔਰ ਬਣਾ ਕੇ ਦੁਨੀਆ 'ਤੇ ਅੱਗੇ ਗਾ ਗਾ ਕੇ ਦੱਸ ਸਕੀਏ?
ਹਾਂਜੀ ਹਾਂਜੀ, ਇਹ ਸਭ ਬਾਬਾ ਨਾਨਕ ਦਿੰਦਾ ਜੀ ਹਿੰਮਤ, ਉਹ ਸਭ ਕੁਛ। ਹਾਂਜੀ।
ਬਿਲਕੁਲ ਭਾਜੀ, ਇਹ ਆਟੋ ਇਹੀ ਆਟੋ ਚਲਾਉਂਦੇ ਤੁਸੀਂ ਆ?
ਜਨੂੰਨ ਹੈ ਜੀ, ਕਰਨਾ ਹੈ ਕੁਛ ਨਾ ਕੁਛ।
ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਵੀਰ ਇਹੀ ਆਟੋ ਚਲਾਉਂਦਾ ਜਿੰਦੇ ਤੇ ਦੇਖੋ ਤੁਸੀਂ, ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦੇਣਾ, ਛੋਟੇ ਛੋਟੇ ਪੋਸਟਰ ਲਾ ਕੇ ਆਪਣੀ ਮਤਲਬ ਪਬਲਿਸਿਟੀ ਆਪ ਕਰਦੇ ਆ ਤੇ ਇਹ ਇਸੇ ਤਰ੍ਹਾਂ ਹੀ ਇਹ ਆਪਣਾ ਪ੍ਰਚਾਰ ਕਰਦੇ ਆ, ਲੋਕਾਂ ਤੱਕ ਆਪਣਾ ਮੈਸੇਜ ਪਹੁੰਚਾਉਂਦੇ।
ਹਾਂਜੀ
ਮੈਂ ਇਹੀ ਪੁੱਛ ਲੈਣਾ ਵੀਰ ਕੋਲੋਂ, ਵੀਰ ਤੁਸੀਂ ਆਪਣਾ ਪ੍ਰਚਾਰ ਖੁਦ ਹੀ ਕਰਦੇ ਹੋ, ਆਪਣੇ ਆਟੋ ਤੇ ਆਪ ਪੋਸਟਰ ਲਾ ਕੇ ਆਪਣੀ ਗੀਤ ਦਾ ਆਪ ਹੀ ਪ੍ਰਚਾਰ ਕਰਦੇ, ਕਿਵੇਂ ਸੋਚਿਆ ਇਹ ਚੀਜ਼ ਬਾਰੇ?
ਹਾਂਜੀ। ਬਸ ਜੀ, ਆਪਣੇ ਕੋਲ ਪੈਸੇ ਪੂਸੇ ਤਾਂ ਹੈ ਨਹੀਂ ਜੀ।
ਹਾਂਜੀ
ਆਪਾਂ ਸੋਚਿਆ ਵੀ ਜੋ ਰਿਐਲਿਟੀ ਹੈ ਲੋਕਾਂ ਨੂੰ ਦੱਸਾਂਗੇ ਆਪਣੀ, ਹੈ ਨਾ, ਰਿਐਲਿਟੀ ਵਿਖਾਉਣੀ ਚਾਹੀਦੀ ਤਾਂ ਹੀ ਲੋਕ ਪਿਆਰ ਕਰਦੇ ਆ ਜੀ।
ਹਾਂਜੀ। ਅੱਜ ਵੀ ਤੁਸੀਂ ਜਦੋਂ ਆਪਾਂ ਆਏ, ਤੁਸੀਂ ਦੱਸਿਆ ਵੀ ਮੈਂ ਆਟੋ ਚਲਾਉਂਦਾ ਜੀ। ਕਈ ਬੰਦੇ ਰਿਐਲਿਟੀ ਛੁਪਾਉਂਦੇ ਵੀ ਆ ਵੀ ਹਾਂ ਮੈਂ ਦੂਜਿਆਂ ਦੇ ਸਾਹਮਣੇ ਤਾਂ ਮੈਂ ਗੀਤ ਗਾਉਂਦਾ, ਉੱਦਾਂ ਮੈਂ ਪਤਾ ਨਹੀਂ ਕੀ ਕਰਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਨਹੀਂ ਛੁਪਾਇਆ ਜੀ, ਆਪਾਂ ਸ ਦੱਸਿਆ, ਆਪ ਦੱਸਿਆ, ਜਿਹਨੂੰ ਵੀ ਦੱਸਿਆ ਵੀ ਮੈਂ ਆਟੋ ਵੀ ਚਲਾਉਂਦਾ ਵਾਂ।
ਇੱਦਾਂ ਤੂੰ ਕਦੀ ਛੁਪਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਬਿਲਕੁਲ।
ਹਾਂਜੀ
ਦੇਖੋ ਮਾਤਾ ਜੀ ਵੀ ਇਹਨਾਂ ਦੇ ਇੱਥੇ ਆ। ਮਾਤਾ ਜੀ, ਗੱਲ ਕਰ ਸਕਦੇ ਤੁਹਾਡੇ ਨਾਲ? ਆ ਜਾਓ ਤੇ ਮਾਤਾ ਜੀ ਨਾਲ ਵੀ ਗੱਲ ਕਰ ਲੈਂਦੇ। ਮਾਤਾ ਜੀ ਉਹ ਬੈਠੇ ਹੋ, ਦੇਖੋ ਦਿਖਾ ਦਿਓ ਕੈਮਰੇ 'ਚ, ਬਜ਼ੁਰਗ ਨੇ, ਬਿਮਾਰ ਰਹਿੰਦੇ ਆ ਤੇ ਆਪਾਂ ਰਿਐਲਿਟੀ ਦਿਖਾ ਰਹੇ ਹਾਂ ਵੀਰ ਦੀ। ਰਿਐਲਿਟੀ ਦਿਖਾਉਣ ਦਾ ਕਾਰਨ ਹੈ ਕਿ ਵੀਰ ਦੀ ਸਪੋਰਟ ਹੋ ਸਕੇ। ਤੁਸੀਂ ਬਸ ਇਹਨਾਂ ਦੇ ਪੇਜ ਤੇ ਜਾ ਕੇ, ਚੈਨਲ ਤੇ ਜਾ ਕੇ ਇਹਨਾਂ ਦਾ ਵੀਡੀਓ ਸ਼ੇਅਰ ਕਰੋ ਔਰ ਇਹਨਾਂ ਦੀ ਜਿਹੜੇ ਗੀਤ ਨੇ ਸ਼ੇਅਰ ਕਰ ਕਰਕੇ ਅੱਗੇ ਪਹੁੰਚਾਓ, ਤਾਂ ਕਿ ਵੀਰ ਨੂੰ ਉਹਦੇ YouTube channel ਤੋਂ ਥੋੜ੍ਹੀ ਕਮਾਈ ਆਵੇ ਤੇ ਉਹ ਵੀਰ ਹੋਰ ਗੀਤ ਕੱਢ ਸਕੇ ਚੰਗੇ।
ਹਾਂਜੀ
ਮਾਤਾ ਜੀ, ਜਦੋਂ ਵਾਲੀਆਂ ਦਿੱਤੀਆਂ ਸੀ ਵੀਰ ਨੂੰ ਤੇ ਕਦੇ ਮਨ 'ਚ ਕੀ ਕਿੰਨੀ ਹਿੰਮਤ ਲਿਆ ਕੇ, ਕਿਉਂਕਿ ਸੋਨਾ ਚਾਹੇ ਕੁਛ ਵੀ ਹੈ, ਕਿਸੇ ਜਿਸ ਜਿਸ ਔਰਤ ਦਾ ਗਹਿਣਾ ਹੁੰਦਾ ਉਹਦੇ ਵਾਸਤੇ ਬੜਾ ਕੀਮਤੀ ਹੁੰਦਾ, ਉਹਦੇ ਪਰਿਵਾਰ 'ਚ ਮਿਲਿਆ ਹੁੰਦਾ, ਤੇ ਕਿਵੇਂ ਮਨ 'ਚ ਕਿੰਨੀ ਹਿੰਮਤ ਰੱਖ ਕੇ ਤੁਸੀਂ ਇਹ ਕੰਮ ਕੀਤਾ?
ਹਾਂਜੀ। ਹਿੰਮਤ ਰੱਖਣੀ ਪੈਂਦੀ ਵੀ ਬੱਚੇ ਵਾਸਤੇ ਮਾਂ ਨੂੰ ਕੁਛ ਵੀ ਕਰਨਾ ਪੈਂਦਾ।
ਇੱਕ ਮਾਂ ਹੀ ਹੁੰਦੀ ਸਭ ਕੁਛ ਗਵਾ ਦਿੰਦੀ ਆਪਣੇ ਬੱਚੇ।
ਵਾਲੀਆਂ ਹਾਂ, ਵਾਲੀਆਂ ਤਾਂ ਫਿਰ ਵੀ ਹੋ ਜਾਂਦੀਆਂ ਨੇ, ਆ ਜਾਣਗੀਆਂ।
ਹਾਂਜੀ ਹਾਂਜੀ।
ਅਤੇ ਬੱਚਾ ਕਾਮਯਾਬ ਹੋਏਗਾ ਤਾਂ ਵਾਲੀਆਂ ਤਾਂ ਹੋਰ ਬੜੀਆਂ ਬਣ ਜਾਂਦੀਆਂ।
ਅੱਛਾ, ਕਦੀ ਕਦੀ ਇਹ ਨਹੀਂ ਸੋਚਿਆ ਮਾਂ ਵੀ, ਕਦੇ ਇਹ ਨਹੀਂ ਕਿਹਾ ਪੁੱਤ ਛੱਡ ਗਾਣੇ ਗੂਣੇ ਛੱਡ, ਤੂੰ ਆਪਣੀ ਮਿਹਨਤ ਕਰ, ਆਟੋ ਚਲਾ, ਗੱਡੀ ਪਾ ਲਾ ਕੋਈ?
ਹਾਂ, ਇੱਦੂ ਲਾ।
ਕਦੇ ਇਹ ਨਹੀਂ ਕਿਹਾ ਵੀ ਛੱਡ ਪਰਾਂ ਪੁੱਤਰ, ਇਹ ਕੰਮ 'ਚ ਕਿੱਥੇ ਫਸਿਆ ਤੂੰ, ਇੱਦਾਂ ਕਦੀ ਨਹੀਂ ਕਿਹਾ?
ਨਾ, ਇਸ ਤਰ੍ਹਾਂ ਕਦੀ ਨਹੀਂ ਕਿਹਾ ਅਸੀਂ। ਇਹਨੇ ਦਿਲ ਟੁੱਟੇਗਾ ਇਹਦਾ। ਸ਼ੁਰੂ ਤੋਂ ਛੋਟਾ ਜਿਹਾ ਮਿਹਨਤ ਕਰਦਾ ਸੀ, ਸ਼ੁਰੂ ਤੋਂ ਹੀ ਬਾਜੇ ਵਜਾਣੇ ਇਹਨੇ, ਗਾਣੇ ਬੋਲਣੇ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਲਗਾ ਰਹਿੰਦਾ ਸੀ।
ਮੈਂ ਅੱਛਾ, ਸ਼ੁਰੂ ਤੋਂ ਮਾਂ ਸ਼ੌਂਕ ਸੀ,
ਹਾਂਜੀ, ਸ਼ੌਂਕ ਸੀ ਸ਼ੁਰੂ ਤੋਂ ਹੀ।
ਫਿਰ ਮਾਂ ਨੇ ਆਪਣਾ ਸ਼ੌ- ਸ਼ੌਂਕ ਵਾਸਤੇ ਵਾਲੀਆਂ ਵੇਚ ਦਿੱਤੀਆਂ।
ਹਾਂ। ਹਾਂ, ਵਾਲੀਆਂ ਦੇ ਦਿੱਤੀਆਂ, ਕੁਛ ਇੱਧਰੋਂ ਉੱਧਰੋਂ ਪੈਸੇ ਲੈ ਕੇ ਦਿੱਤੇ ਵੀ ਲੈ ਤੂੰ ਮਨ ਨਾ ਛੋਟਾ ਕਰ, ਆਪਣਾ ਗਾਣਾ ਕਰ ਤੂੰ।
ਉਹ ਅੱਛਾ, ਕੀ ਗਾਣਾ ਕਰ ਹਨਾ।
ਹਾਂਜੀ, ਵਾਲੀਆਂ ਤਾਂ ਬਣ ਜਾਣਗੀਆਂ ਫਿਰ ਵੀ।
ਮਾਂ ਬਿਮਾਰ ਰਹਿੰਦੇ ਤੁਸੀਂ ਹਰ ਟਾਈਮ, ਪਿਤਾ ਜੀ ਬਿਮਾਰ ਰਹਿੰਦੇ ਆ।
ਹਾਂਜੀ ਹਾਂਜੀ, ਬਿਮਾਰ ਹਰ ਰੋਜ਼ ਦੀ ਦਵਾਈ, ਡੇਲੀ ਦੀ ਡੇਲੀ ਦਵਾਈ ਮੇਰੀ ਰੋਜ਼ ਦੀ।
ਅੱਛਾ, ਫਿਰ ਵੀ ਪੁੱਤ ਨੂੰ ਕਾਮਯਾਬ ਹੁੰਦਾ ਦੇਖਣਾ ਚਾਹੁੰਦੇ ਹੋ?
ਮੈਨੂੰ ਤਾਂ ਵੀ। ਹਾਂਜੀ, ਇਹੀ ਆਨੀ ਆ ਮੇਰੇ ਜਿੰਦੇ ਜਿੰਦੇ ਕਾਮਯਾਬ ਹੋ ਜਾਏ, ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਏ, ਆਪਣੇ ਘਰ ਵਾਲਾ ਬਣ ਜਾਏ।
ਹਾਂ,
ਬਸ ਇਹੀ ਜਿੱਦ ਲਾਈ ਹੈ, ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਵਾਂਗਾ।
ਤੇ ਅੰਮ੍ਰਿਤਸਰ ਆਪਣੀ ਗੱਡੀ ਤੇ ਲੈ ਕੇ ਜਾਵੇ।
ਹਾਂ, ਵੀ ਅੰਮ੍ਰਿਤਸਰ ਵੀ ਲੈ ਕੇ ਜਾਵੇਗਾ। ਫਿਰ ਇਹ ਵੀ ਕਹਿੰਦੇ ਆ ਵੀ ਆਪਣੇ ਪੈਰਾਂ 'ਤੇ ਖੜ੍ਹੇ ਹੋਣਗੇ, ਆਪਣੇ ਘਰ ਵਾਲੇ ਬਣਨਗੇ ਮੇਰੇ ਜਿੰਦੇ ਜਿੰਦੇ।
ਬਸ ਸਹੀ ਗੱਲ ਆ ਮਾਂ, ਇਹ ਤੇ ਗੱਲ ਤੁਹਾਡੀ ਸਹੀ ਆ, ਕਿਉਂਕਿ ਮਾਂ ਦਾ ਦੁੱਖ ਇੱਕ ਪੁੱਤ ਜਾਂ ਦੁਨੀਆ ਨਹੀਂ ਸਮਝ ਸਕਦੀ, ਮਾਂ ਵਿਚਾਰੀ ਜਾਣਦੀ ਨਾ ਮਾਤਾ।
ਹਾਂਜੀ, ਹਾਂਜੀ, ਇਹ ਕਹਿੰਦੇ ਆ ਵੀ ਆਪਣੇ ਘਰ ਬਾਹਰ ਹੋਣਗੇ, ਮੈਨੂੰ ਕੋਈ ਟੈਨਸ਼ਨ ਨਹੀਂ, ਮੇਰੀ ਵੀ ਆਤਮਾ ਸੁਖੀ ਜਾਏਗੀ।
ਬਿਲਕੁਲ
ਮੈਂ ਟੈਨਸ਼ਨਾਂ ਨਾਲ ਹੀ ਐਵੇਂ ਹੋ ਗਈ ਹੈ, ਜੇ ਮੇਰੀ ਕੋਈ ਉਮਰ ਨਹੀਂ ਸੀ।
ਬਿਲਕੁਲ ਮਾਤਾ,
ਟੈਨਸ਼ਨਾਂ ਪੁੱਤਰਾਂ ਨੂੰ ਵੇਖ ਵੇਖ ਕੇ, ਮੇਰੇ ਪੁੱਤਰ ਬੈਠੇ ਨੇ, ਨਹੀਂ ਕਰਾਉਂਦੇ ਪਏ।
ਬਿਲਕੁਲ ਬਿਲਕੁਲ। ਨਹੀਂ ਮਾਤਾ, ਫਿਰ ਵੀ ਚਲੋ ਤੇਰੀ ਹਿੰਮਤ ਆ ਕਿ ਆ ਪੁੱਤ ਤੇਰਾ ਬਹੁਤ ਕਾਮਯਾਬ ਹੋਊਗਾ, ਕਿਉਂਕਿ ਬਹੁਤ ਹਿੰਮਤ ਆ ਇਸ ਪੁੱਤ ਦੀ ਵੀ ਹੈ।
ਹਾਂਜੀ, ਮਿਹਨਤ ਕਰਦਾ ਵਾ। ਹਾਂਜੀ, ਬੜੀ ਮਿਹਨਤ ਕਰਦਾ ਵੀ ਅਸੀਂ ਨੇ ਇਹਦੀ ਮਿਹਨਤ ਨੂੰ ਸਾਰੀ ਦੁਨੀਆ ਸੁਣੇ, ਜਿਹੜੀ ਮਿਹਨਤ ਕੀਤੀ ਐਵੇਂ ਨਾ ਜਾਏ, ਮੇਰਾ ਪੁੱਤਰ ਕਾਮਯਾਬ ਹੋਏ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਸਾਥ ਦੇਵੇ ਹਨਾ ਮਾਤਾ। ਸਾਰਿਆਂ ਨੂੰ ਬੇਨਤੀ ਆ, ਇੱਕ ਵਾਰੀ ਸੰਗਤ ਨੂੰ ਬੇਨਤੀ ਕਰ ਦੋ ਨਾ ਮਾਤਾ ਕੀ ਵੀ
ਹਾਂਜੀ ਹਾਂਜੀ, ਮੈਂ ਤਾਂ ਸਭ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਨੀ ਆ, ਮੇਰੇ ਬੱਚੇ ਦਾ ਗਾਣਾ ਸ਼ੇਅਰ ਕਰਨ, ਮੇਰੇ ਬੱਚੇ ਦਾ ਗਾਣਾ ਵੇਖਣ, ਸ਼ੇਅਰ ਕਰਨ।
ਹਾਂ ਸਾਥ ਦੇਣਾ।
ਸਾਡੇ ਕੋਲ ਇੰਨਾ ਪੈਸਾ ਨਹੀਂ ਅਸੀਂ ਜਿਹੜਾ ਇਹਦਾ ਵੀ ਕੁਛ ਉਹ ਕਰਵਾ ਲਈਏ, ਵੀ ਤੁਸੀਂ ਸਾਡੇ ਲਈ ਵਾਸਤੇ ਥੋੜ੍ਹਾ ਸਾ ਪੈਸਾ, ਤੁਸੀਂ ਸਭ ਕੁਛ ਹੈ, ਜੋ ਕਰੋਗੇ ਤਾਂ ਸਭ ਕੁਛ ਮੇਰਾ ਬੱਚਾ ਕਾਮਯਾਬ ਹੋਏਗਾ, ਆਪਣੇ ਪੈਰਾਂ 'ਤੇ ਖੜ੍ਹਾ ਹੋਏਗਾ।
ਬਿਲਕੁਲ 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 ਬਿਲਕੁਲ। ਮਾਤਾ ਦੀ ਵੀ ਇਹੀ ਅਰਦਾਸ, ਹਰ ਮਾਂ ਇਹੀ ਚਾਹੁੰਦੀ ਹੈ ਕਿ ਉਹਦੇ ਬੱਚੇ ਦਾ ਜਨੂੰਨ। ਇੱਕ ਗੀਤਕਾਰੀ ਵੀਰ ਬਹੁਤ ਸੋਹਣੀ ਕਰਦਾ ਹੈ, ਨਹੀਂ ਕਿ ਮਾੜੇ ਚੰਗੇ ਗੀਤ ਗਾਉਂਦਾ। ਮਾਂ ਵੀਰ ਨੇ ਮੇਰਾ ਬਾਬਾ ਨਾਨਕ ਗੀਤ ਕੱਢਿਆ, ਤੁਸੀਂ YouTube ਤੇ ਜਾਓ ਪਤਾ ਲੱਗ ਜਾਊਗਾ। ਵੀਰ ਨੇ ਹਨਾ ਮੇਰਾ ਬਾਬਾ ਨਾਨਕ ਇੱਕ ਮਾਂ ਕੱਢਿਆ, ਮਾਂ ਦੀ ਰਿਐਲਿਟੀ ਤੇ ਕੱਢਿਆ। ਇਹੋ ਜਿਹੇ ਵੀ ਸਿੰਗਰਾਂ ਦਾ ਸਾਥ ਦਿਆ ਕਰੋ ਵੀਰਾਂ ਦਾ, ਕਿਉਂਕਿ ਵੱਡੇ ਵੱਡੇ ਸਿੰਗਰਾਂ ਨੂੰ ਤਾਂ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ, ਉਹ ਆਪਣੇ ਉਹਨਾਂ ਨੂੰ ਆਪਣੇ ਆਈਡਲ ਹੀ ਬਣਾ ਛੱਡਦੇ ਹਾਂ, ਪਰ ਇਹਨਾਂ ਵਰਗੇ ਵੀਰਾਂ ਦਾ ਸਾਥ ਦਿਆ ਕਰੋ ਜਿਨ੍ਹਾਂ ਦੀ ਮਾਵਾਂ ਵਾਲੀਆਂ ਵੇਚ ਕੇ। ਹਰ ਇਨਸਾਨ ਦਾ ਸਟਰਗਲ ਬਹੁਤ ਲੰਮਾ ਹੁੰਦਾ, ਵੱਡਾ ਹੁੰਦਾ, ਆਪਾਂ ਉਹਨੂੰ ਛੋਟਾ ਜਾਣ ਲੈਂਦੇ, ਜਦੋਂ ਉੱਪਰ ਪਹੁੰਚ ਜਾਂਦਾ ਲੋਕ ਸੋਚਦੇ ਆ ਵੀ ਪਤਾ ਨਹੀਂ ਇਹਦੇ ਕੋਲ ਪੈਸਾ ਹੀ ਬਣ ਗਿਆ, ਪਰ ਨਹੀਂ, ਇਹੋ ਜਿਹੇ ਵੀਰ ਕਿਸੇ ਟਾਈਮ ਉੱਤੇ ਜਾਣਗੇ ਤੁਸੀਂ ਸੋਚੋਗੇ ਮੂਸੇ ਵਾਲਾ ਸੀ, ਤੁਸੀਂ ਦੇਖਿਆ ਉਹਦੀ, ਤੁਸੀਂ ਅੱਜ ਦੀ ਰਿਐਲਿਟੀ ਦੇਖੀ ਪਰ ਪਿਛਲੀ ਰਿਐਲਿਟੀ ਕਦੇ ਨਹੀਂ ਦੇਖੀ, ਉਹ ਕਿੱਥੋਂ ਉੱਠ ਕੇ ਛੋਟੇ ਜਿਹੇ ਪਿੰਡ ਤੋਂ, ਮੂਸੇ ਪਿੰਡ ਤੋਂ ਉੱਠ ਕੇ ਕਿੱਥੇ ਪਹੁੰਚ ਗਿਆ ਸੀ। ਤੇ ਇਹੀ ਸੀ ਆਪਾਂ ਰਿਐਲਿਟੀ ਦਿਖਾਉਣ ਦੀ ਵੀਰ ਦੀ ਕੋਸ਼ਿਸ਼ ਕੀਤੀ ਆ। ਵੀਰ ਦੇ YouTube channel ਤੇ Facebook ਆਪਾਂ ਡਿਸਕ੍ਰਿਪਸ਼ਨ 'ਤੇ ਦੇ ਦਾਂਗੇ ਸਾਰਾ ਕੁਝ, ਤੇ ਉੱਥੋਂ ਜਾ ਕੇ ਕਲਿੱਕ ਕਰੋ, ਸਿੱਧੇ ਡਾਇਰੈਕਟਲੀ ਕਲਿੱਕ ਕਰ ਦਿਓ, ਨੰਬਰ ਵੀ ਪਾ ਦਿਆਂਗੇ, ਜਿਹਨੇ ਵੀਰ ਨੇ ਕੰਟੈਕਟ ਕਰਨਾ ਵੀਰ ਨੂੰ ਕੰਟੈਕਟ ਕਰਕੇ ਗੱਲ ਵੀ ਕਰੋ ਤੇ ਵੀਰ ਦਾ ਸਾਥ ਵੀ ਦਿਓ ਔਰ ਪ੍ਰੋਗਰਾਮ ਵੀ ਬੁੱਕ ਕਰਾਵੋ, ਕਿਉਂਕਿ ਵੀਰ ਨੇ ਥੋੜ੍ਹੇ ਦਿਨ ਪਹਿਲਾਂ ਕੰਵਰ ਗਰੇਵਾਲ ਇੱਥੇ ਇੱਥੇ ਕਰਨਾਲ 'ਚ ਆਏ ਸੀ, ਉਹਨਾਂ ਨਾਲ ਗੀਤ ਵੀ ਗਾਇਆ ਸੀ ਲਾਈਵ ਸ਼ੋਅ ਦੇ ਵਿੱਚ। ਤੇ ਦੇਖੋ ਜਿਹੜੇ ਅੱਛੇ ਇਨਸਾਨ ਨੇ, ਚੰਗੇ ਇਨਸਾਨ ਨੇ, ਉਹ ਵੀਰਾਂ ਦਾ ਸਾਥ ਵੀ ਦਿੰਦੇ ਨੇ। ਬਸ ਇੱਥੇ ਲੋੜ ਆ ਤੁਹਾਡੇ ਸਾਥ ਦੀ। ਬਿਲਕੁਲ ਆਪਾਂ ਵੀਰ ਦੀ ਰਿਐਲਿਟੀ ਤੁਹਾਨੂੰ ਦਿਖਾਈ ਤੇ ਸਾਡਾ ਵੀ ਮਕਸਦ ਇਹੀ ਸੀ ਕਿ ਆਪਾਂ ਵੀ ਇਹਨਾਂ ਦਾ ਸਾਥ ਦੇ ਸਕੀਏ। ਵਾਹਿਗੁਰੂ ਭਲੀ ਕਰੇ, ਸਭ ਦੇ ਸਾਥ ਦੇਵੇ। ਇਸੇ ਤਰ੍ਹਾਂ ਇਸ ਪੇਜ ਤੇ ਜੁੜੇ ਰਹੋ, ਸ਼ੇਅਰ ਕਰਦੇ ਰਹੋ ਵੀਡੀਓ, ਕਿਉਂਕਿ ਇਹਦੇ ਵਿੱਚ ਸਾਡਾ ਭਲਾ ਹੋਣ ਦੇ ਨਾਲ ਨਾਲ ਇਹਨਾਂ ਦਾ ਭਲਾ ਵੀ ਹੈਗਾ ਔਰ ਉਹਦੇ ਵਿੱਚ ਕਿਸੇ ਇਨਸਾਨ ਦੀ ਮਾਤਾ ਦਾ ਵੀ ਭਲਾ ਹੈਗਾ ਜਿਨ੍ਹਾਂ ਦੇ ਪਰਿਵਾਰ ਵਸ ਸਕਦਾ ਔਰ ਇਸ ਆਟੋ ਤੋਂ ਕਿਸੇ ਤਰ੍ਹਾਂ ਵੀ ਕਾਮਯਾਬ। ਵੀਰ ਕੁਛ ਕਹਿਣਾ ਚਾਹੋਗੇ, ਕੋਈ ਮੈਸੇਜ ਨੌਜਵਾਨਾਂ ਵਾਸਤੇ?
ਹਾਂਜੀ, ਮੈਸੇਜ ਆਹੀ ਹੈ ਜੀ ਵੀ ਸਾਰੇ ਗਾਣੇ ਨੂੰ ਸੁਣਨ ਮੇਰੇ ਜਾ ਕੇ, ਮੇਰਾ ਖੁਦ ਦਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰਨ। ਤੁਹਾਡੇ ਸਬਸਕ੍ਰਾਈਬਰਾਂ ਦੀ ਵੀ ਬਹੁਤ ਲੋੜ ਹੈ, ਸਾਰੇ ਜਾਣੇ ਅੱਗੇ ਤਾਂ ਹੀ ਗਾਣੇ ਬਣਨਗੇ, ਤੁਸੀਂ ਸਾਰੇ ਸਪੋਰਟ ਕਰੋਗੇ, ਵੇਖੋਗੇ ਜਾ ਕੇ ਗਾਣੇ ਨੂੰ।
ਬਿਲਕੁਲ ਬਿਲਕੁਲ। ਕਰਨਾ ਕੀ ਤੁਸੀਂ, ਕੋਈ ਵੱਡੀ ਗੱਲ ਨਹੀਂ ਹੈਗੀ, ਸਬਸਕ੍ਰਾਈਬ ਕਰਕੇ ਸ਼ੇਅਰ ਕਰਨ ਤੇ ਉਹਦੇ 'ਚ ਕਿਹੜਾ ਤੁਹਾਡੇ ਪੈਸੇ ਲੱਗਦੇ ਆ, ਨਾ ਸਾਡੇ ਪੈਸੇ ਲੱਗਦੇ ਨਾ ਤੁਹਾਡੇ ਲੱਗਦੇ, ਹਨਾ।
ਹਾਂਜੀ ਹਾਂਜੀ
ਸਾਫ਼ ਜੀ ਰਿਐਲਿਟੀ ਜੀ ਗੱਲ ਆ। ਕਿਤੇ ਇੱਕ ਵੀਰ ਦਾ ਗੀਤ ਤੁਸੀਂ ਵਾਚ ਕਰ ਵੀ ਲਓਗੇ ਹਨਾ ਵੀਰ
ਹਾਂਜੀ, ਮੈਨੂੰ ਪੈਸੇ ਨਹੀਂ ਚਾਹੀਦੇ ਕਿਸੇ ਤੋਂ, ਕੋਈ ਇੱਕ ਰੁਪਈਆ ਨਹੀਂ ਚਾਹੀਦਾ, ਮੈਨੂੰ ਸਪੋਰਟ ਚਾਹੀਦੀ ਹੈ ਬਸ।
ਨਾ ਵੀਰ
ਗਾਣਾ ਨਾ ਸੁਣੇ, ਚੰਗਾ ਲੱਗੇ ਡਿਸਲਾਈਕ ਕਰ ਦਿਓ, ਪਰ ਇੱਕ ਵਾਰੀ ਜਾ ਕੇ ਗਾਣਾ ਜ਼ਰੂਰ ਸੁਣਿਓ।
ਜ਼ਰੂਰ ਸੁਣੋ। ਹਾਂ
ਅਗਰ ਚੰਗਾ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ, ਕਿਉਂਕਿ ਅੱਗੇ ਵੀ ਬਹੁਤ ਸੋਹਣੇ ਸੋਹਣੇ ਗਾਣੇ ਲੈ ਕੇ ਆਵਾਂਗਾ ਮੈਂ ਸਭ ਦੇ ਲਈ।
ਬਿਲਕੁਲ। ਵੀਰ ਦੀ ਹਿੰਮਤ ਦਾ ਸਾਥ ਆਪਾਂ ਵੀਰ ਜ਼ਰੂਰ ਦਿਓ। ਮਾਂ ਗੀਤ ਦੇਖੋ, ਪੋਸਟਰ ਕਿੰਨਾ ਸੋਹਣਾ ਹੈ, ਵੀਰ ਸੋਹਣਾ ਲੱਗ ਰਿਹਾ ਸੀ ਬਹੁਤ, ਹੋਰ ਵੀ ਵਧੀਆ ਗੱਲ ਆ। ਮਾਤਾ ਦਾ ਸਾਥ ਦਿਓ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।